ਤੁਸੀਂ ਵੇਖ ਰਹੇ ਹੋ ਚੈਨਲ POSU-NAMA। ਜੰਮੂ ਕਸ਼ਮੀਰ ਦੇ ਪਹਿਲਗਾਮ ਦੇ ਵਿੱਚ ਹੋਏ ਵੱਡੇ ਅੱਤਵਾਦੀ ਹਮਲੇ ਤੋਂ ਬਾਅਦ ਪੂਰੇ ਦੇਸ਼ ਦੇ ਵਿੱਚ ਰੋਸ ਪਾਇਆ ਜਾ ਰਿਹਾ ਹੈ। ਦੋਸਤੋ, ਬੜੇ ਦੁੱਖ ਦੀ ਖਬਰ ਹੈ ਕਿ ਜੰਮੂ ਕਸ਼ਮੀਰ, ਜਿਸ ਨੂੰ ਕਦੇ ਆਪਾਂ ਜੰਨਤ ਕਹਿੰਦੇ ਸੀ, ਉਹਦੀਆਂ ਖੂਬਸੂਰਤ ਵਾਦੀਆਂ ਦਾ ਜ਼ਿਕਰ ਕਰਦੇ ਸੀ, ਪਰ ਜੰਮੂ ਕਸ਼ਮੀਰ ਦੀ ਖੂਬਸੂਰਤੀ ਨੂੰ ਔਰ ਉੱਥੇ ਦੇ ਮਾਹੌਲ ਨੂੰ ਪਤਾ ਨਹੀਂ ਕਿਸ ਦੀ ਨਜ਼ਰ ਲੱਗ ਗਈ ਕਿ ਅੱਜ ਉੱਥੇ ਜਾਣ ਤੋਂ ਵੀ ਅਸੀਂ ਕਤਰਾਉਂਦੇ ਹਾਂ। ਇੰਨਾ ਵੱਡਾ ਆਤੰਕੀ ਹਮਲਾ, ਜਿਸ ਨੂੰ ਮੱਦੇਨਜ਼ਰ ਰੱਖਦਿਆਂ ਹੋਇਆਂ ਪੂਰੇ ਭਾਰਤ ਦੇ ਵਿੱਚ ਹਾਈ ਅਲਰਟ, ਖਾਸ ਕਰਕੇ ਦਿੱਲੀ ਦੇ ਵਿੱਚ ਅਲਰਟ ਜਿਹੜਾ ਹੈ ਉਹ ਜਾਰੀ ਕਰ ਦਿੱਤਾ ਹੈ। ਦਿੱਲੀ ਪੁਲਿਸ ਨੂੰ ਸੈਰ ਸਪਾਟਾ ਸਥਾਨਾਂ ਤੇ ਹੋਰ ਮਹੱਤਵਪੂਰਨ ਥਾਵਾਂ ਦੇ ਉੱਪਰ ਜਿਹੜੀ ਹੈ ਪੂਰੀ ਚੌਕਸੀ ਵਰਤੀ ਜਾ ਰਹੀ ਹੈ ਔਰ ਲੋਕਾਂ ਨੂੰ ਵੀ ਇਹ ਬਾਰ-ਬਾਰ ਅਪੀਲ ਕੀਤੀ ਜਾ ਰਹੀ ਹੈ ਕਿ ਮਤਲਬ ਉਹ ਜ਼ਿਆਦਾ ਕਰਕੇ ਭੀੜ ਭਰੇ ਇਲਾਕਿਆਂ ਦੇ ਵਿੱਚ ਨਾ ਜਾਣ। ਹੁਣ ਦੋਸਤੋ, ਦੱਸਿਆ ਤੇ ਇਹੀ ਜਾ ਰਿਹਾ ਹੈ ਕਿ ਇਹ ਅੱਤਵਾਦੀ ਹਮਲਾ ਹੈ ਜਿਸ ਦੇ ਵਿੱਚੋਂ ਔਰ 16 ਨਾਮ ਸਾਹਮਣੇ ਆਏ ਨੇ ਔਰ ਇਸ ਅੱਤਵਾਦੀ ਹਮਲੇ ਦੇ ਵਿੱਚ ਤਕਰੀਬਨ 26 ਲੋਕਾਂ ਦੇ ਵਿੱਚੋਂ 16 ਦੇ ਨਾਮ ਸਾਹਮਣੇ ਆਏ ਨੇ, ਜਿਨ੍ਹਾਂ ਵਿੱਚੋਂ ਇੱਕ ਨੇਪਾਲ ਦਾ ਵੀ ਨਾਗਰਿਕ ਦੱਸਿਆ ਜਾ ਰਿਹਾ ਹੈ, ਇੱਕ ਸਾਊਦੀ ਅਰਬ ਦਾ ਦੱਸਿਆ ਜਾ ਰਿਹਾ ਹੈ। ਇਸ ਤੋਂ ਇਲਾਵਾ ਪ੍ਰਸ਼ਾਸਨ ਦੇ ਵੱਲੋਂ 10 ਜ਼ਖਮੀਆਂ ਦੀ ਸੂਚੀ ਜਿਹੜੀ ਹੈ ਉਹ ਜਾਰੀ ਕੀਤੀ ਗਈ ਹੈ। ਔਰ ਦੱਸਦਿਆਂ ਇੱਥੇ ਮੈਨੂੰ ਦੁੱਖ ਲੱਗਦਾ ਕਿ ਇੱਕ ਕਾਰੋਬਾਰੀ ਜਿਹੜਾ ਹੈ ਕਾਨਪੁਰ ਦਾ ਰਹਿਣ ਵਾਲਾ ਹੈ ਔਰ ਕੁਝ ਮਹੀਨੇ ਪਹਿਲਾਂ ਹੀ, ਡੇਢ ਕੁ ਦੋ ਮਹੀਨੇ ਪਹਿਲਾਂ ਹੀ ਉਸ ਦੀ ਸ਼ਾਦੀ ਹੋਈ ਹੈ, ਉਹ ਵੀ ਇਸ ਆਤੰਕੀ ਹਮਲੇ ਦਾ ਸ਼ਿਕਾਰ ਹੋ ਗਿਆ। ਦੋਸਤੋ, ਇਹ ਲੋਕ ਕੌਣ ਨੇ? ਕੌਣ ਨੇ ਲੋਕ ਜੋ ਇਸ ਤਰ੍ਹਾਂ ਮਤਲਬ ਘਿਨਾਉਣੀਆਂ ਹਰਕਤਾਂ ਤੇ ਉਤਰਦੇ ਨੇ? ਸਰਕਾਰਾਂ ਵੱਡੇ ਵੱਡੇ ਦਾਅਵੇ ਕਰਦੀਆਂ ਨੇ, ਬਹੁਤ ਗੱਲਾਂ ਬਾਤਾਂ ਕਰਦੀਆਂ ਨੇ, ਪਰ ਜਦੋਂ ਦੋਸਤੋ ਇਸ ਤਰ੍ਹਾਂ ਦੀਆਂ ਖਬਰਾਂ ਆਉਂਦੀਆਂ ਨੇ ਤਾਂ ਉਸ ਵੇਲੇ ਵੱਡੇ ਵੱਡੇ ਦਾਅਵਿਆਂ ਦੀ ਜਿਹੜੀ ਹੈ ਪੋਲ ਹੈ ਉਹ ਵੀ ਖੁੱਲ ਜਾਂਦੀ ਹੈ। ਔਰ ਪਹਿਲਾਂ ਪੁੱਛਿਆ ਨਾਮ ਤੇ ਧਰਮ, ਤਾਂ ਫਿਰ ਕਰਤੀ ਫਾਇਰਿੰਗ। ਦੇਖੋ, ਇਹ ਜਿਹੜੀਆਂ ਗੱਲਾਂ ਬਾਤਾਂ ਹੈ, ਪਹਿਲਾਂ ਨਾਮ ਪੁੱਛਿਆ ਔਰ ਧਰਮ ਪੁੱਛਿਆ। ਜੇ ਉਹਨਾਂ ਦੇ ਸੋਚ ਦੇ ਮੁਤਾਬਕ ਉਹ ਧਰਮ ਵਾਲਾ ਨਹੀਂ ਸੀ, ਉਹ ਨਾਮ ਉਹਦਾ ਨਹੀਂ ਸੀ ਠੀਕ, ਤਾਂ ਫਿਰ ਉਸ ਨੂੰ ਫਾਇਰਿੰਗ ਕਰ ਦਿੱਤੀ। ਮਹਿਲਾ ਚਸ਼ਮਦੀਦ ਨੇ ਹੈਰਾਨੀ ਕਰਨ ਵਾਲੇ ਜਿਹੜੇ ਹੈ ਖੁਲਾਸੇ ਉਹ ਇਸ ਪੂਰੀ ਘਟਨਾ ਨੂੰ ਲੈ ਕੇ ਕੀਤੇ ਨੇ। ਜੰਮੂ ਕਸ਼ਮੀਰ ਦੇ ਪਹਿਲਗਾਮ ਦੇ ਵਿੱਚ ਇਹ ਦਿਲ ਦਹਿਲਾਉਣ ਵਾਲੀ ਘਟਨਾ ਜਿਹੜੀ ਹੈ ਸਾਹਮਣੇ ਆਈ ਹੈ ਔਰ ਇਸ ਅੱਤਵਾਦੀ ਹਮਲੇ ਵਿੱਚ 25 ਲੋਕਾਂ ਦੇ ਮਾਰੇ ਜਾਣ ਦਾ ਜਿਹੜਾ ਖਦਸ਼ਾ ਹੈ ਉਹ ਜ਼ਾਹਿਰ ਕੀਤਾ ਜਾ ਰਿਹਾ। ਸੂਤਰਾਂ ਦੇ ਹਵਾਲੇ ਤੋਂ ਅੱਤਵਾਦੀ ਹਮਲੇ ਦੇ ਵਿੱਚ ਦੋ ਵਿਦੇਸ਼ੀ ਨਾਗਰਿਕਾਂ ਦੀ ਵੀ ਮੌਤ ਹੋਈ ਹੈ। ਉੱਥੇ ਚਸ਼ਮਦੀਦ ਗਵਾਹਾਂ ਨੇ ਕਿਹਾ ਕਿ ਇੱਕ ਮਹਿਲਾ ਸੈਲਾਨੀ ਨੇ ਕਿਹਾ ਕਿ ਅੱਤਵਾਦੀਆਂ ਨੇ ਪਹਿਲਾਂ ਲੋਕਾਂ ਤੋਂ ਉਹਨਾਂ ਦੀ ਪਛਾਣ ਪੁੱਛੀ, ਫਿਰ ਨਾਮ ਧਰਮ ਪੁੱਛਣ ਤੋਂ ਬਾਅਦ ਉਹਨਾਂ ਤੇ ਗੋਲੀਬਾਰੀ ਸ਼ੁਰੂ ਕਰ ਦਿੱਤੀ। ਦੱਸੋ ਕਿੰਨੇ ਕਮਜ਼ੋਰ ਦਿਲ ਉਹ ਲੋਕ ਨੇ ਜਿਹੜੇ ਕਿ ਇਸ ਮਾਹੌਲ ਨੂੰ, ਪਿਆਰੇ ਖੂਬਸੂਰਤ ਮਾਹੌਲ ਨੂੰ ਮਤਲਬ ਇਸ ਤਰ੍ਹਾਂ ਖਰਾਬ ਕਰ ਰਹੇ ਨੇ। ਸੈਲਾਨੀ ਲੋਕ ਆਉਂਦੇ ਨੇ, ਜੰਮੂ ਕਸ਼ਮੀਰ ਦਾ ਪੂਰੀ ਦੁਨੀਆ ਦੇ ਵਿੱਚ ਨਾਮ ਹੈ ਕਿ ਜੋ ਖੂਬਸੂਰਤੀ ਉੱਥੇ ਦੀ ਹੈ, ਪਰ ਇਹਨਾਂ ਲੋਕਾਂ ਦੀ ਕਾਲੀ ਨਜ਼ਰ ਨੇ ਉਹ ਖੂਬਸੂਰਤੀ ਨੂੰ ਖਤਮ ਕਰ ਦਿੱਤਾ ਹੈ। ਔਰਤ ਨੇ ਦੱਸਿਆ ਕਿ ਇੱਕ ਅੱਤਵਾਦੀ ਨੇ ਗੋਲੀਬਾਰੀ ਕੀਤੀ ਔਰ ਉਸ ਤੋਂ ਪਹਿਲਾਂ ਪੁਲਿਸ ਨੂੰ ਪਹਿਲਾਂ ਫੋਨ ਵੀ ਆਇਆ, ਦੱਸਿਆ ਵੀ ਗਿਆ ਕਿ 6-7 ਲੋਕਾਂ ਨੂੰ ਗੋਲੀ ਮਾਰੀ ਗਈ ਹੈ। ਔਰ ਔਰਤ ਨੇ ਇਹ ਵੀ ਦੱਸਿਆ ਕਿ ਇੱਕ ਅੱਤਵਾਦੀ ਨੇ ਗੋਲੀ ਜਦੋਂ ਮਾਰੀ ਹੈ ਤੇ ਪਤਨੀ ਦੇ ਹੱਥ ਦੇ ਵਿੱਚ ਚੂੜਾ ਦੇਖ ਕੇ ਅੱਤਵਾਦੀ ਨੇ ਉਸ ਦੇ ਪਤੀ ਦਾ ਨਾਮ ਪੁੱਛਿਆ ਤੇ ਫਿਰ ਗੋਲੀ ਚਲਾ ਦਿੱਤੀ। ਦੋਸਤੋ, ਚੂੜਾ ਪਾਇਆ ਸੀ, ਜਿਹਦੀ ਮੈਂ ਗੱਲ ਦੱਸਿਆ ਨਾ, ਕਾਨਪੁਰ ਦਾ ਵਪਾਰੀ ਹੈ ਜਿਹੜਾ ਕਿ ਉੱਥੇ ਵਪਾਰ ਦੇ ਸੰਬੰਧ ਵਿੱਚ ਗਿਆ ਹੋਏਗਾ ਔਰ ਨਵਾਂ ਨਵਾਂ ਵਿਆਹ ਹੋਇਆ ਸੀ। ਦੇਖੋ ਕਿੰਨੇ ਬੇਰਹਿਮ ਦਿਲ ਨੇ ਇਹਨਾਂ ਲੋਕਾਂ ਦੇ ਕਿ ਇਹ ਜ਼ਰਾ ਵੀ ਤਰਸ ਨਹੀਂ ਖਾਂਦੇ। ਸੋ ਇਸ ਕਰਕੇ ਜਿਹੜੇ ਲੋਕਾਂ ਨੂੰ ਇਹ ਲੋਕ ਇਸਤੇਮਾਲ ਕਰ ਰਹੇ ਨੇ ਔਰ ਮਤਲਬ ਉਹ ਕਿੱਦਾਂ ਦੇ ਹੋਣਗੇ? ਕੀ ਕਿਸੇ ਦਾ ਦੂਜੇ ਦਾ ਖੂਨ ਬਹਾ ਕੇ ਸ਼ਾਂਤੀ ਮਿਲ ਸਕਦੀ ਹੈ? ਕਦੇ ਨਹੀਂ ਮਿਲ ਸਕਦੀ। ਸੋ ਮਹਿਲਾ ਸੈਲਾਨੀ ਜੋ ਬੁਰੀ ਤਰ੍ਹਾਂ ਅੱਤਵਾਦੀ ਹਮਲੇ ਤੋਂ ਬਚਣ ਦੇ ਵਿੱਚ ਕਾਮਯਾਬ ਹੋ ਗਈ ਹੈ, ਉਸਨੇ ਫੋਨ ਤੇ ਕੰਬਦੀ ਆਵਾਜ਼ ਵਿੱਚ ਕਿਹਾ ਕਿ ਮੇਰੇ ਪਤੀ ਦੇ ਸਿਰ ਦੇ ਵਿੱਚ ਗੋਲੀ ਮਾਰੀ ਗਈ ਸੀ। ਇੱਕ ਮਾਂ ਰੋ ਰਹੀ ਹੈ, ਆਪਣੀ ਛਾਤੀ ਪਿੱਟ ਰਹੀ ਹੈ ਤੇ ਕਹਿ ਰਹੀ ਹੈ ਕਿ ਮੇਰਾ ਪੁੱਤ ਬਚਾ ਲਓ, ਮੇਰਾ ਪੁੱਤ ਬਚਾ ਲਓ। ਦੋਸਤੋ, ਖਬਰ ਕਰਨ ਲੱਗਿਆਂ ਵੀ ਮਤਲਬ ਬੜਾ ਮਨ ਉਦਾਸ ਹੁੰਦਾ ਹੈ ਕਿ ਇਹ ਲੋਕ ਕੌਣ ਨੇ ਜੋ ਇਨਸਾਨ ਦੀ ਕਦਰ ਹੀ ਨਹੀਂ ਕਰਦੇ, ਜੋ ਮਾਲਕ ਦੇ ਬਣਾਏ ਹੋਏ ਇਨਸਾਨਾਂ ਦੀ ਕਦਰ ਨਹੀਂ ਕਰਦੇ। ਫਿਰ ਆਪ ਵੀ ਇਸੇ ਤਰ੍ਹਾਂ ਹੀ ਕੋਈ ਗੰਦੇ ਨਾਲੇ 'ਚ ਪਿਆ ਹੁੰਦਾ ਹੈ, ਕੋਈ ਕਿਸੇ ਪਾਸੇ ਪਿਆ ਹੁੰਦਾ ਹੈ, ਕਿਸੇ ਦਾ ਸਿਰ ਅਲੱਗ ਹੋਇਆ ਹੁੰਦਾ ਹੈ। ਜੈਸੀ ਕਰਨੀ ਹੈ ਵੈਸੀ ਹੀ ਭਰਨੀ ਹੈ। ਔਰ ਉਧਰ ਜੇ ਆਪਾਂ ਰਾਜਨੀਤਿਕ ਖੇਮਿਆਂ ਦੀ ਗੱਲ ਕਰੀਏ ਤਾਂ ਅੱਤਵਾਦੀ ਹਮਲੇ ਬਾਰੇ ਮੁੱਖ ਮੰਤਰੀ ਉਮਰ ਅਬਦੁੱਲਾ ਨੇ ਕਿਹਾ ਕਿ ਮੈਂ ਬਹੁਤ ਹੈਰਾਨ ਹਾਂ ਕਿ ਸਾਡੇ ਸੈਲਾਨੀਆਂ ਤੇ ਇਹ ਹਮਲਾ ਇੱਕ ਘਿਨਾਉਣਾ ਕੰਮ ਹੈ ਔਰ ਇਸ ਹਮਲੇ ਦੇ ਦੋਸ਼ੀ ਜਾਨਵਰ ਹਨ ਔਰ ਅਣਮਨੁੱਖੀ ਅਤੇ ਘਿਨਾਉਣੇ ਹਮਲਿਆਂ ਦੇ ਵਿੱਚ ਤੁਸੀਂ ਜਿਹੜਾ ਹੈ ਉਹ ਸਾਡਾ ਸਾਥ ਦਿਓ। ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਉਹਨਾਂ ਲੋਕਾਂ ਨੂੰ ਲੱਭ ਕੇ ਉਹਨਾਂ ਨੂੰ ਉਸੇ ਤਰ੍ਹਾਂ ਦੀ ਸਜ਼ਾ ਦਈਏ ਔਰ ਕਾਫੀ ਪਰੇਸ਼ਾਨ ਉਹ ਵੀ ਨਜ਼ਰ ਆ ਰਹੇ ਸੀ। ਸੋ ਇਹਨਾਂ ਦੇ ਖਿਲਾਫ ਉਹਨਾਂ ਨੇ ਲੋਕਾਂ ਦੇ ਕੋਲੋਂ ਮਦਦ ਦੀ ਵੀ ਅਪੀਲ ਕੀਤੀ ਹੈ। ਸੋ ਇਸ ਸਾਰੀ ਘਟਨਾ ਨੂੰ ਲੈ ਕੇ ਭਾਰਤ ਦੇ ਵਿੱਚ ਵੀ ਅਲੱਗ-ਅਲੱਗ ਸਟੇਟਸ ਦੇ ਵਿੱਚ ਹਾਈ ਅਲਰਟ ਜਿਹੜਾ ਹੈ ਉਹ ਵੀ ਕੀਤਾ ਗਿਆ। ਖਾਸ ਕਰਕੇ ਭੀੜ ਭਾੜ ਇਲਾਕਿਆਂ ਦੇ ਵਿੱਚ ਜਾਣ ਦੇ ਮਨਾਹੀ ਹੈ ਕਿ ਤੁਸੀਂ ਆਲੇ ਦੁਆਲੇ ਦੇਖੋ ਤੁਹਾਡੇ ਕੌਣ ਹੈ, ਕੌਣ ਨਹੀਂ ਹੈ। ਸੋ ਜੰਮੂ ਕਸ਼ਮੀਰ ਦੇ ਵਿੱਚ ਇਸ ਘਟਨਾ ਨੇ ਜਿੱਥੇ ਪੂਰੀ ਦੁਨੀਆ ਨੂੰ ਝੰਜੋੜ ਕੇ ਰੱਖ ਦਿੱਤਾ ਹੈ ਔਰ 26 ਲੋਕ ਦੱਸੇ ਜਾ ਰਹੇ ਨੇ, 10 ਜ਼ਖਮੀ ਦੱਸੇ ਜਾ ਰਹੇ ਨੇ ਔਰ ਇਹ ਸਾਰੀ ਘਟਨਾ ਜਿਹੜੀ ਹੈ ਇਸ ਸਮੇਂ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ। ਸੋ ਦੋਸਤੋ, ਮੈਂ ਇਸ ਐਪੀਸੋਡ ਦੇ ਜ਼ਰੀਏ ਤਾਂ ਇਹੀ ਕਹਿਣਾ ਚਾਹੁੰਦਾ ਉਹਨਾਂ ਸਾਰੇ ਭਟਕੇ ਹੋਏ ਨੌਜਵਾਨਾਂ ਨੂੰ ਕਿ ਸਹੀ ਰਸਤੇ ਤੇ ਆ ਜਾਓ, ਤੁਹਾਡੀ ਇੱਜ਼ਤ, ਤੁਹਾਡਾ ਸਨਮਾਨ ਹੋਵੇਗਾ। ਨਹੀਂ ਤਾਂ ਫਿਰ ਤੁਹਾਨੂੰ ਪਤਾ ਹੀ ਹੈ ਕਿ ਤੁਹਾਡੇ ਵਰਗਿਆਂ ਦਾ ਉਹੀ ਹਸ਼ਰ ਹੋਣਾ ਜੋ ਤੁਸੀਂ ਆਵਾਮ ਦਾ ਹਸ਼ਰ ਕਰ ਰਹੇ ਹੋ। ਜੁੜੇ ਰਹੋ POSU-NAMA ਚੈਨਲ ਦੇ ਨਾਲ।